ਹੁਣ ਡਿਮਾਂਡ ਤੇ ਕਰ ਰਿਹਾ, ਉਹਦੇ ਮਨ ਦੀ ਡਿਜ਼ਾਇਰ ਹੈ, ਉਹਦੇ ਮਨ ਦੀ ਇੱਛਾ ਹੈ। ਮਹਾਰਾਜ ਕਹਿੰਦੇ ਅੱਜ ਦੀ ਦੁਨੀਆ ਦੀ ਪਰੇਸ਼ਾਨੀ ਇਹ ਹੈ, ਉਸ ਚੀਜ਼ ਨੂੰ ਡਿਜ਼ਰਵ ਵੀ ਕਰਦਾ ਹੋਣਾ ਚਾਹੀਦਾ ਹੈ ਮਨੁੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਗੁਰੂ ਪਿਆਰੇ ਸਾਜੀ ਨਿਵਾਜੀ ਸਾਧ ਸੰਗਤ ਜੀ, ਬਾਣੀ ਦੀਆਂ ਇਹਨਾਂ ਪੰਕਤੀਆਂ ਦੇ ਅੰਦਰ ਬੜਾ ਪਿਆਰਾ ਸੁਨੇਹਾ ਮਹਾਰਾਜ ਨੇ ਸਾਨੂੰ ਦਿੱਤਾ ਹੈ। ਮਹਾਰਾਜ ਕਹਿੰਦੇ ਨੇ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, when the Guru is merciful, ਜਦੋਂ ਗੁਰੂ ਸਾਡੇ ਉੱਤੇ ਦਿਆਲ ਹੁੰਦਾ ਨਾ, ਸਾਡੇ ਮਨ ਦੀਆਂ ਸ਼ਰਧਾ ਪੂਰੀਆਂ ਹੋ ਜਾਂਦੀਆਂ। ਜਦੋਂ ਗੁਰੂ ਸਾਡੇ ਉੱਤੇ ਦਿਆਲ ਹੁੰਦਾ ਤੇ ਸਾਡੀਆਂ ਸਾਰੀਆਂ ਡਿਜ਼ਾਇਰ ਜਿਹੜੀਆਂ ਨੇ ਉਹ ਫੁੱਲਫਿਲ ਹੋ ਜਾਂਦੀਆਂ ਨੇ। ਹੁਣ ਤੁਸੀਂ ਨਾ ਵਰਲਡ ਦੇ ਕਿਸੇ ਮਨੁੱਖ ਨੂੰ ਪੁੱਛ ਕੇ ਵੇਖੋ ਵੀ ਕੋਈ ਮਨੁੱਖ ਵਰਲਡ ਦੇ ਅੰਦਰ ਇਹੋ ਜਿਹਾ ਹੈ ਜਿਹਦੀਆਂ ਡਿਜ਼ਾਇਰ, ਜਿਹਦੀਆਂ ਲੋੜਾਂ ਪੂਰੀਆਂ ਹੋ ਗਈਆਂ ਹੋਣ। ਸ਼ਾਇਦ ਕੋਈ ਵੀ ਨਾ ਮਿਲੇ, ਕੋਈ ਵਿਰਲਾ ਹੈ। ਹੁਣ ਇੱਥੇ ਮਹਾਰਾਜ ਸਾਨੂੰ ਕਹਿਣਾ ਕੀ ਚਾਹੁੰਦੇ ਨੇ? ਗੁਰੂ ਦਾ ਬੜਾ ਪਿਆਰਾ ਸੁਨੇਹਾ ਹੈ ਕਿ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ। ਅਸੀਂ ਜਿਹੜੀ ਚੀਜ਼ ਦੀ ਮੰਗ ਕਰ ਰਹੇ ਹਾਂ, ਜਿਹੜੀ ਚੀਜ਼ ਦੀ ਡਿਮਾਂਡ ਕਰ ਰਹੇ ਹਾਂ, ਜਿਹੜੀ ਚੀਜ਼ ਦੀ ਡਿਜ਼ਾਇਰ ਜਿਹੜੀ ਹੈ ਉਹ ਆਪਣੇ ਮਨ 'ਚ ਰੱਖਦੇ ਹਾਂ, ਉਸ ਚੀਜ਼ ਦੇ ਪ੍ਰਤੀ ਅਸੀਂ ਡਿਜ਼ਰਵ ਕਰਦੇ ਹਾਂ ਕਿ ਨਹੀਂ ਕਰਦੇ। ਇੱਥੇ ਬੜੀ ਵੱਡੀ ਪ੍ਰੋਬਲਮ ਹੈ। ਇੱਕ ਬੜਾ ਪਿਆਰਾ ਸਬਜੈਕਟ ਹੈ ਗੁਰਮਤਿ ਦਾ। ਮੈਂ ਇੱਕ ਛੋਟੀ ਜਿਹੀ ਮਿਸਾਲ ਦੇਣਾ। ਇੱਕ ਬੰਦਾ ਇਸ ਚੀਜ਼ ਦੀ ਡਿਮਾਂਡ ਕਰਦਾ ਹੈ। ਕੀ ਡਿਮਾਂਡ ਕਰਦਾ? ਉਹ ਕਹਿੰਦਾ ਮੇਰੇ ਘਰ ਨਾ ਬੜੇ ਸੋਹਣੇ ਫੁੱਲ ਖਿੜੇ ਹੋਣ, ਮੇਰੇ ਘਰ ਨਾ ਬੜੀਆਂ ਸੋਹਣੀਆਂ ਸਬਜ਼ੀਆਂ ਲੱਗੀਆਂ ਹੋਣ। ਡਿਮਾਂਡ ਕਰਦਾ ਉਹ। ਹੁਣ ਡਿਮਾਂਡ ਤੇ ਕਰ ਰਿਹਾ, ਉਹਦੇ ਮਨ ਦੀ ਡਿਜ਼ਾਇਰ ਹੈ, ਉਹਦੇ ਮਨ ਦੀ ਇੱਛਾ ਹੈ। ਪਰ ਇਹਦਾ ਇੱਕ ਕ੍ਰਾਈਟੇਰੀਆ ਹੈ। ਉਹ ਕ੍ਰਾਈਟੇਰੀਆ ਕੀ ਹੈ? ਜਿਹੜੀ ਚੀਜ਼ ਦੀ ਡਿਮਾਂਡ ਬੰਦਾ ਕਰ ਰਿਹਾ ਹੈ ਉਸ ਚੀਜ਼ ਨੂੰ ਡਿਜ਼ਰਵ ਵੀ ਕਰਨਾ ਚਾਹੀਦਾ ਹੈ। ਹੁਣ ਮੈਂ ਮੰਨ ਲਓ ਇਸ ਚੀਜ਼ ਦੀ ਡਿਮਾਂਡ ਕਰਦਾ ਕਿ ਮੈਨੂੰ ਜੀ ਜੱਜ ਲਾ ਦਿਓ, ਮੈਂ ਜੱਜ ਹੋਣਾ ਚਾਹੀਦਾ, ਮੈਂ ਬੜੀ ਵੱਡੀ ਪੋਸਟ ਤੇ ਲੱਗਣਾ ਚਾਹੁੰਦਾ। ਹੁਣ ਡਿਮਾਂਡ ਹਰ ਇੱਕ ਬੰਦਾ ਕਰ ਰਿਹਾ, ਹਰ ਇੱਕ ਬੰਦੇ ਦੀ ਕੋਈ ਨਾ ਕੋਈ ਡਿਮਾਂਡ ਹੈ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜਿਹੜੀ ਚੀਜ਼ ਦੀ ਡਿਮਾਂਡ ਕਰ ਰਹੇ ਆ ਉਸ ਚੀਜ਼ ਨੂੰ ਮਨੁੱਖ ਡਿਜ਼ਰਵ ਵੀ ਤੇ ਕਰੇ। ਮੰਨ ਲਓ ਜੇ ਅਸੀਂ ਇਸ ਚੀਜ਼ ਦੀ ਡਿਮਾਂਡ ਕਰ ਰਹੇ ਹਾਂ ਵੀ ਮੇਰੇ ਘਰ 'ਚ ਫੁੱਲ ਉੱਗਣ, ਮੇਰੇ ਘਰ 'ਚ ਸਬਜ਼ੀਆਂ ਲੱਗਣ, ਤੇ ਇਹਦੇ ਵਾਸਤੇ ਭਾਈ ਤੈਨੂੰ ਡਿਜ਼ਰਵ ਵੀ ਕਰਨਾ ਪਏਗਾ ਨਾ, ਤੈਨੂੰ ਵੀ ਕੁਝ ਕਰਨਾ ਪਏਗਾ। ਉਹ ਤੂੰ ਕੀ ਕਰਨਾ ਹੈ? ਤੂੰ ਘਰ ਦੇ ਅੰਦਰ ਕਿਆਰੀਆਂ ਨੂੰ ਗੁੱਡਣਾ, ਉਹਨਾਂ ਦੇ ਅੰਦਰ ਸਬਜ਼ੀ ਲਿਆ ਕੇ ਲਾਣੀ ਹੈ, ਫੁੱਲਾਂ ਦੇ ਬੂਟੇ ਲਾਣੇ ਨੇ। ਇਹ ਇਹ ਤੂੰ ਡਿਜ਼ਰਵ ਕਰ ਰਿਹਾ, ਆਪਣੇ ਆਪ ਨੂੰ ਤਿਆਰ ਕਰ ਰਿਹਾ ਇਹ ਸਾਰੀਆਂ ਚੀਜ਼ਾਂ ਵਾਸਤੇ ਜਿਹਦੀ ਤੂੰ ਡਿਮਾਂਡ ਕਰਦਾ ਸੀਗਾ। ਮਹਾਰਾਜ ਕਹਿੰਦੇ ਅੱਜ ਦੀ ਦੁਨੀਆ ਦੀ ਪਰੇਸ਼ਾਨੀ ਇਹ ਹੈ, ਲੋਕ ਡਿਮਾਂਡਾਂ ਜ਼ਿਆਦਾ ਕਰ ਰਹੇ ਨੇ ਤੇ ਆਪਣੇ ਆਪ ਕ੍ਰਾਈਟੇਰੀਆ ਉਹਨਾਂ ਚੀਜ਼ਾਂ ਨੂੰ ਡਿਜ਼ਰਵ ਨਹੀਂ ਕਰਦਾ, ਤੇ ਫਿਰ ਉੱਥੇ ਹੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਕਹਿੰਦੇ ਅਸੀਂ ਤੇ ਗੁਰੂ ਕੋਲੋਂ ਮੰਗਦੇ ਹਾਂ, ਗੁਰੂ ਝੋਲੀਆਂ ਨਹੀਂ ਭਰਦਾ। ਉਹ ਗੁਰੂ ਤੇ ਝੋਲੀਆਂ ਭਰਦਾ, ਪੁੱਛ ਕੇ ਵੇਖੋ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ, ਤੁਹਾਡੀਆਂ ਝੋਲੀਆਂ ਨਹੀਂ ਭਰੀਆਂ? ਉਹ ਕਹਿੰਦੇ ਜੀ ਗੱਲ ਸੁਣੋ, ਮੈਂ ਜਦੋਂ ਤੋਂ ਗੁਰੂ ਕੋਲ ਆਇਆ ਨਾ, ਜਦੋਂ ਤੋਂ ਗੁਰੂ ਦੇ ਚਰਨਾਂ 'ਚ ਜੁੜਿਆ, ਤੇ ਆਂਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਂਦੇ ਜ਼ਿੰਦਗੀ ਦੀ ਹਰ ਇੱਕ ਖੁਸ਼ੀ ਮਿਲ ਗਈ। ਫਿਰ ਸਾਨੂੰ ਵੀ ਸਮਝਾਉਂਦੇ ਨੇ, ਕਹਿੰਦੇ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ। ਕਹਿੰਦੇ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਗੁਰੂ ਨਾਨਕ ਦੇ ਘਰ ਤੋਂ ਤੁਹਾਨੂੰ ਨਹੀਂ ਮਿਲਣੀ। ਪਰ ਜਿਹੜੀ ਚੀਜ਼ ਦੀ ਅਸੀਂ ਡਿਮਾਂਡ ਕਰ ਰਹੇ ਹਾਂ ਉਸ ਚੀਜ਼ ਨੂੰ ਡਿਜ਼ਰਵ ਵੀ ਕਰਦਾ ਹੋਣਾ ਚਾਹੀਦਾ ਹੈ ਮਨੁੱਖ। ਇਹੀ ਬਚਨ ਮਹਾਰਾਜ ਨੇ ਕਹੇ ਵੀ ਭਾਈ ਜ਼ਿੰਦਗੀ ਦੀਆਂ ਮੰਗਾਂ ਪੂਰੀਆਂ ਹੋਣਗੀਆਂ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ। ਮਹਾਰਾਜ ਕਹਿੰਦੇ ਝੋਰੇ ਮੁੱਕ ਜਾਣਗੇ। ਐਸੇ ਚੀਜ਼ ਦਾ ਤੇ ਮਨੁੱਖ ਨੂੰ ਝੋਰਾ ਹੈ ਵੀ ਮੇਰੇ ਮਨ ਦੀ ਮੰਗ ਸੀਗੀ ਉਹ ਪੂਰੀ ਨਹੀਂ ਹੋਈ। ਭਾਈ ਪੂਰੀ ਤੇ ਤਾਂ ਹੁੰਦੀ ਤੂੰ ਡਿਜ਼ਰਵ ਕਰਦਾ। ਹੁਣ ਗੁਰੂ ਪਾਤਸ਼ਾਹ ਜੀ ਕੋਲ ਅਨੇਕਾਂ ਹੀ ਸਿੱਖ ਆਉਂਦੇ ਸੀਗੇ, ਆ ਕੇ ਡਿਮਾਂਡਾਂ ਵੀ ਕਰਦੇ ਸੀ, ਮਹਾਰਾਜ ਨੂੰ ਕੁਝ ਪ੍ਰਸ਼ਨ ਵੀ ਪੁੱਛਦੇ ਸੀਗੇ, ਕੁਝ ਜਵਾਬ ਵੀ ਲੈਂਦੇ ਸੀਗੇ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਗੁਰਤਾ ਗੱਦੀ ਦਿੱਤੀ ਤੇ ਗੁਰਤਾ ਗੱਦੀ ਦਿੱਤੀ ਭਾਈ ਲਹਿਣੇ ਨੂੰ, ਉਹਨਾਂ ਦੇ ਆਪਣੇ ਪੁੱਤਰ ਵੀ ਸੀਗੇ। ਹੁਣ ਡਿਮਾਂਡ ਤੇ ਪੁੱਤਰ ਕਰਦੇ ਸੀਗੇ ਸਾਨੂੰ ਗੁਰਤਾ ਗੱਦੀ ਦਿੱਤੀ ਜਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਭਾਈ ਇਹ ਨਿੱਜੀ ਜਗੀਰ ਥੋੜ੍ਹੀ ਹੈ ਜਿਹੜੀ ਪਿਓ ਦੀ ਜਗੀਰ ਪੁੱਤਰਾਂ ਨੂੰ ਦੇ ਦਿੱਤੀ ਜਾਏਗੀ। ਗੁਰੂ ਪਾਤਸ਼ਾਹ ਜੀ ਨੇ ਕਿਹਨੂੰ ਗੁਰਤਾ ਗੱਦੀ ਦਿੱਤੀ? ਜਿਹੜਾ ਡਿਜ਼ਰਵ ਕਰਦਾ ਸੀ, ਤੇ ਜਿਹੜਾ ਡਿਜ਼ਰਵ ਕਰਦਾ ਉਹਨੂੰ ਕਹਿਣ ਦੀ ਲੋੜ ਨਹੀਂ ਹੁੰਦੀ, ਉਹਨੂੰ ਆਪਣੇ ਆਪ ਮੁਕਾਮ ਮਿਲ ਜਾਂਦਾ ਹੁੰਦਾ। ਭਾਈ ਲਹਿਣੇ ਨੇ ਮੰਗੀ ਨਹੀਂ ਵੀ ਮੈਨੂੰ ਗੁਰਤਾ ਗੱਦੀ ਦਿਓ ਜੀ ਮੈਂ ਡਿਜ਼ਰਵ ਕਰਦਾ, ਨਹੀਂ, ਉਹਨੂੰ ਮੰਗਣ ਦੀ ਲੋੜ ਨਹੀਂ। ਗੁਰੂ ਨਾਨਕ ਸਾਹਿਬ ਜੀ ਨੇ ਵੇਖ ਲਿਆ ਕਿ ਗੁਰੂ ਨਾਨਕ ਦੀ ਇਸ ਗੱਦੀ ਦਾ ਵਾਰਸ ਜਿਹੜਾ ਹੈ ਨਾ, ਇਹਨੂੰ ਡਿਜ਼ਰਵ ਜਿਹੜਾ ਹੈ ਉਹ ਭਾਈ ਲਹਿਣਾ ਹੀ ਕਰਦਾ। ਤੇ ਭਾਈ ਲਹਿਣੇ ਨੂੰ ਆਪਣੇ ਅੰਗ ਨਾਲ ਮਿਲਾ ਕੇ ਤੇ ਉਹਨਾਂ ਨੇ ਗੁਰੂ ਅੰਗਦ ਬਣਾ ਦਿੱਤਾ। ਸੋ ਜਿਹੜੀ ਚੀਜ਼ ਦੀ ਅਸੀਂ ਡਿਮਾਂਡ ਕਹਿੰਦੇ ਹਾਂ, ਯੂਰੋਪੀਅਨ ਕੰਟਰੀਆਂ ਦੇ ਅੰਦਰ ਜਾਂ ਅਮਰੀਕਨ ਕੰਟਰੀਆਂ ਦੇ ਅੰਦਰ ਇਹਨਾਂ ਚੀਜ਼ ਨੂੰ ਕਿਹਾ ਜਾਂਦਾ ਡਬਲ ਡੀ, ਡਬਲ ਡੀ ਦਾ ਮੀਨਿੰਗ ਹੁੰਦਾ ਹੈ ਡਿਜ਼ਰਵ ਕਰਨਾ ਤੇ ਡਿਮਾਂਡ ਕਰਨੀ। ਇਹ ਦੋਵਾਂ ਚੀਜ਼ਾਂ ਦਾ ਸਾਨੂੰ ਖਿਆਲ ਰੱਖਣਾ ਪਏਗਾ। ਇਹਨਾਂ ਦੇ ਵਿੱਚੋਂ ਇੱਕ ਤੋਂ ਬਗੈਰ ਦੂਸਰੀ ਚੀਜ਼ ਅਧੂਰੀ ਹੈ। ਸੋ ਸਤਿਗੁਰ ਪਾਤਸ਼ਾਹ ਜੀ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।